ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਮਕਸਦ ਆ ਇਕੱਠੇ ਹੋਣ ਦਾ, ਪੰਜਾਬ ਦੇ ਲਈ ਜਿਹੜਾ ਸਾਉਣ ਮਹੀਨਾ ਹੁੰਦਾ, ਉਹ ਇੰਨਾ ਪੌਦਿਆਂ ਲਈ ਇੰਨਾ ਵਧੀਆ ਹੁੰਦਾ, ਹਰ ਚੀਜ਼ ਫੁੱਟਦੀ ਆ। ਲਾ ਲਓ ਵੀ ਦਰਖਤ ਪੱਤੇ ਨਵੇਂ ਕੱਢਦੇ ਆ, ਨਵੇਂ ਹਰਿਆਲੀ ਆਉਂਦੀ ਆ, ਸਾਡੇ ਚਿਹਰਿਆਂ ਤੇ ਵੀ ਹਰਿਆਲੀ ਆਉਂਦੀ ਆ। ਇਸ ਕਰਕੇ ਸਾਉਣ ਮਹੀਨੇ ਨੂੰ ਪੰਜਾਬ ਦੇ ਵਿੱਚ ਖਾਸ ਕਰਕੇ ਮੰਨਿਆ ਜਾਂਦਾ, ਕਿਉਂਕਿ ਤੀਆਂ ਦੇ ਤਿਉਹਾਰ ਵੀ ਸਾਉਣ ਮਹੀਨੇ 'ਚ ਹੀ ਲੱਗਦੇ ਆ। ਇਸ ਕਰਕੇ ਅਸੀਂ ਅੱਜ ਕੁਰੜ ਪਿੰਡ ਤੋਂ ਜਿਹੜੀ ਪੌਦੇ ਲਾਉਣ ਦੀ ਸ਼ੁਰੂਆਤ ਕੀਤੀ ਆ, ਘੱਟੋ ਘੱਟ ਇੱਕ ਲੱਖ ਦੇ ਕਰੀਬ ਪੌਦਾ ਅਸੀਂ ਬਲਾਕ ਮਹਿਲ ਕਲਾਂ ਦੇ ਵਿੱਚ ਲਾਉਣਾ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਪੌਦੇ ਦੀ ਕੋਈ ਘਾਟ ਨਹੀਂ ਹੈਗੀ। ਇਹ ਸਾਡੇ ਫੋਰੈਸਟ ਤੋਂ ਖੜੇ ਆ ਗੁਰਮੇਲ ਸਿੰਘ ਜੀ, ਰੇਂਜ ਅਫਸਰ ਦੀ ਡਿਊਟੀ ਲਾਈ ਗਈ ਆ। ਮੈਂ ਕਲੱਬਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਕਿਸੇ ਨੂੰ ਵੀ ਪੌਦਿਆਂ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਫੋਰੈਸਟ ਨਾਲ ਸੰਪਰਕ ਕਰ ਸਕਦਾ ਤੇ ਉਹਨੂੰ ਹਰ ਤਰ੍ਹਾਂ ਦਾ ਜਿਹੜਾ ਪੌਦਾ ਉਹ ਮੁਹੱਈਆ ਕਰਵਾਇਆ ਜਾਊਗਾ, ਕਿਉਂਕਿ ਜੇ ਜ਼ਿੰਦਗੀ ਦੇ ਵਿੱਚ ਪੌਦੇ ਨੇ ਤਾਂ ਆਪਣਾ ਜੀਵਨ ਆ। ਤੇ ਪੌਦੇ ਇਹੋ ਜਿਹੀ ਚੀਜ਼ ਹੁੰਦੀ ਆ ਵੀ ਕਹਿੰਦੇ ਕਈ ਪੌਦੇ ਤਾਂ ਰੁੱਖਾਂ ਮਾਵਾਂ ਵਰਗੇ ਲੱਗਦੇ ਆ, ਕਈ ਪੁੱਤਾਂ ਵਰਗੇ ਲੱਗਦੇ ਆ। ਜਦੋਂ ਵੀ ਕੋਈ ਦੂਰ ਦਰਾਡੇ ਜਾਂਦੇ ਆ, ਅੱਗੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਵੀ ਪੌਦਿਆਂ ਦੇ ਵੀ ਇੱਥੇ ਠਹਿਰ ਕਰ ਲਾਂਗੇ ਜਾ ਕੇ, ਵੀ ਉੱਥੇ ਛਾਂ ਹੋਊਗੀ। ਇਸ ਕਰਕੇ ਰੁੱਖਾਂ ਤੋਂ ਬਗੈਰ ਜ਼ਿੰਦਗੀ ਨਹੀਂ ਹੈਗੀ। ਰੁੱਖਾਂ ਦੇ ਨਾਲ ਹੀ ਸਾਨੂੰ ਆਕਸੀਜਨ ਮਿਲਣੀ ਹੈ, ਇਹਦੇ ਨਾਲ ਹੀ ਸਾਹ ਆਉਣਾ। ਮੈਂ ਸਾਰੇ ਪੰਜਾਬ ਦੇ ਹਰ ਵਿਅਕਤੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਸੀਂ ਇਹ ਤਾਂ ਮੁਹਿੰਮ ਕਰੀ ਆ ਵੀ ਹਰ ਇੱਕ ਬੰਦੇ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਆਪਦੀ ਜ਼ਿੰਦਗੀ ਦੇ ਵਿੱਚ। ਜੇ ਹਰ ਇੱਕ ਬੰਦਾ ਇਹ ਸੋਚ ਲਵੇ ਤਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਵੀ ਆਊਗੀ ਤੇ ਵਾਤਾਵਰਨ ਵੀ ਵਧੀਆ ਰਹੂਗਾ ਤੇ ਸਾਡੇ ਲੋਕ ਵੀ ਤਾਕਤਵਰ ਰਹਿਣਗੇ, ਤੰਦਰੁਸਤ ਰਹਿਣਗੇ। ਕਿਉਂਕਿ ਕਈ ਤਾਂ ਉਹੋ ਜਿਹੇ ਬੂਟੇ ਆ, ਜਿਵੇਂ ਸਹਾਂਜਣਾ ਬੂਟਾ ਹੁੰਦਾ, ਕਹਿੰਦੇ ਵੀ ਉਹ ਕੋਈ ਦੋ ਸੌ ਵੀਹ ਤਰ੍ਹਾਂ ਦੇ ਰੋਗ ਦੱਸਦਾ, ਕੋਈ ਢਾਈ ਸੌ ਤਰ੍ਹਾਂ ਦਾ ਰੋਗ ਠੀਕ ਕਰਦਾ। ਇਸ ਕਰਕੇ ਜੇ ਬੂਟੇ ਸਾਡੇ ਲੱਗੇ ਹੋਣਗੇ, ਇਹ ਮੈਂ ਗਰੰਟੀ ਨਾਲ ਕਹਿਣਾ ਵੀ ਬੰਦਾ ਪੱਤੇ ਤੋੜ ਕੇ ਖਾ ਲੈਂਦਾ, ਕੋਈ ਦਾਤਣ ਕਰ ਲੈਂਦਾ, ਤਾਂ ਇਹਦੇ ਨਾਲ ਕਾਫੀ ਰੋਗ ਆ ਜਿਹੜੇ ਉਹ ਠੀਕ ਹੋ ਜਾਣਗੇ। ਪੁਰਾਣੇ ਸਮਿਆਂ ਦੇ ਵਿੱਚ ਇਹੀ ਕੁਛ ਹੁੰਦਾ ਸੀਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਤੇ ਇਹ ਬੂਟਿਆਂ ਦੀ ਜਿਹੜੀ ਮੁਹਿੰਮ ਆ, ਮੈਂ ਹਰ ਇੱਕ ਫੇਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਰ ਇੱਕ ਆਦਮੀ ਨੂੰ, ਹਰ ਇੱਕ ਸਾਡੇ ਨੌਜਵਾਨ ਵੀਰ ਨੂੰ, ਆਹ ਬੂਟਾ ਇੱਕ ਆਹ ਮਹੀਨੇ ਦੇ ਵਿੱਚ ਹਰ ਇੱਕ ਨੂੰ ਇੱਕ ਬੂਟਾ ਜ਼ਰੂਰ ਲਾਉਣਾ। ਮੈਂ ਫੇਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਉਹਨਾਂ ਨੇ ਤਹੱਈਆ ਕੀਤਾ ਵੀ ਜਿੰਨੇ ਬੂਟੇ ਚਾਹੀਦੇ ਆ, ਕਿੱਥੇ ਚਾਹੀਦੇ ਆ, ਪੂਰੀ ਫੋਰੈਸਟ ਦੀ ਟੀਮ ਦੀ ਡਿਊਟੀ ਲਾਈ ਹੋਈ ਆ ਵੀ ਹਰ ਇੱਕ ਪਿੰਡ ਨੂੰ ਇਹ ਮੁਹੱਈਆ ਕਰਵਾਏ ਜਾਣਗੇ। ਸਾਰੇ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਜਿਹੜੇ ਗਰਮੀ ਦੇ ਵਿੱਚ ਅਸੀਂ ਆ ਪੂਰਾ ਹਫਤਾ ਤਕਰੀਬਨ ਬੂਟੇ ਹੀ ਲਾਉਣੇ ਆ। ਮੈਂ ਸਵੇਰੇ ਘੰਟਾ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਅਸੀਂ ਪੂਰਾ ਹਫਤਾ ਪੂਰੇ ਇਲਾਕੇ ਦੇ ਵਿੱਚ ਬੂਟੇ ਲਾਵਾਂਗੇ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਤੇ ਆਪਾਂ ਆਪਦੇ ਪਿੰਡ ਨੂੰ ਹਰਿਆ ਭਰਿਆ ਬਣਾਈਏ। ਇੱਕ ਏਕੜ ਆ, ਕੁਰੜ ਤੋਂ ਸ਼ੁਰੂਆਤ ਕਰੀ ਆ, ਪੰਦਰਾਂ ਸੌ ਬੂਟਾ ਇੱਥੇ ਲੱਗਣਾ। ਤੇ ਹੋਰ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ, ਕੱਲ ਅਸੀਂ ਚੀਮੇ ਪਿੰਡ ਦੇ ਦੋ ਨੌਜਵਾਨ, ਉਹ ਕਹਿੰਦੇ ਵੀ ਦੋ ਵਿੱਘੇ ਦੋ ਵਿੱਘੇ ਜ਼ਮੀਨ ਅਸੀਂ ਬੂਟੇ ਲਾਵਾਂਗੇ। ਪਰਿਵਾਰਾਂ ਕੋਲੇ ਵੀਹ ਵੀਹ ਕਿੱਲੇ ਜ਼ਮੀਨ ਆ, ਦਸ ਕਿੱਲੇ ਜ਼ਮੀਨ ਆ, ਯਾਰ ਉਹ ਚਾਹੇ ਦਸ ਵਿਸਵੇ ਲਾ ਲਵੇ, ਜੇ ਜੰਗਲ ਲਾਉਣਗੇ ਤਾਂ ਆਪਦੇ ਬੱਚਿਆਂ ਲਈ ਉਹ ਕੁਛ ਛੱਡ ਕੇ ਜਾਣਗੇ।